ਸ਼ਾਮ ਨੂੰ ਕਿੰਨੇ ਕੁ ਵਜੇ ਤੱਕ ਇਹ ਬੰਦ ਹੋ ਜਾਂਦੀ ਮੋਟਰ?
ਸ਼ਾਮ ਨੂੰ ਚੱਲੀ ਜਾਂਦੀ ਹੈ 6, 6:15 ਵਜੇ ਤੱਕ।
ਅੱਛਾ।
ਹਾਂ, ਤੜਕੇ 7, 7:15 ਵਜੇ ਚੱਲ ਪੈਂਦੀ ਆ।
ਚੱਲ ਪੈਂਦੇ ਜਦੋਂ ਸੂਰਜ ਚੜ੍ਹਦਾ।
ਹਾਂ, ਬਸ ਉੱਧਰ ਅੱਧੇ ਘੰਟੇ ਬਾਅਦ ਚੱਲ ਪੈਂਦੀ ਆ।
ਠੀਕ ਆ। ਕਈ ਗੱਲ ਹੁਣ ਜੇ ਸੂਰਜ ਐ ਛਿਪ ਗਿਆ, ਜਦੋਂ ਉੱਧਰ ਸੂਰਜ ਛਿਪ ਗਿਆ, ਨਾਲ ਦੀ ਨਾਲ ਬੰਦ ਹੋ ਜਾਂਦੀ ਆ?
ਹਾਂ। ਹਾਂ, ਫਿਰ ਬੰਦ ਹੋ ਜੂਗੀ।
ਆਟੋਮੈਟਿਕ?
ਆਟੋਮੈਟਿਕ ਆਪਦੇ ਆਪ।
ਜੇ ਕੋਈ ਇਹ ਤਾਂ ਨਹੀਂ ਕੋਈ ਗੱਲ ਹੈਗੀ ਵੀ ਕੋਈ ਇਹਦਾ ਕੋਈ ਸੜਨ ਮੱਚਣ ਦਾ ਕੋਈ?
ਕੋਈ ਇਹਦੇ ਲਾ ਲੈ ਵੀ ਉਹ ਕੰਪਿਊਟਰ ਦੇ ਅੰਦਰ ਸਿਸਟਮ ਹੈ ਜਿਹੜਾ ਸਟਾਰਟਰ ਲੱਗਿਆ ਹੋਇਆ ਹੈਗਾ।
ਠੀਕ ਆ।
ਉਹਨੇ ਜਦ ਲਾ ਲੈ ਵੀ ਇਧਰੋਂ ਲਾਈਟ ਘਟ ਗਈ, ਉਹਨੇ ਆਟੋਮੈਟਿਕ ਆਪੇ ਬੰਦ ਕਰ ਦੇਣੀ ਆ ਮੋਟਰ।
ਠੀਕ ਆ।
ਜਦ ਉਹਦੇ ਵਿੱਚ ਲਾਈਟ ਪੂਰੀ ਹੋ ਗਈ, ਉਹਨੇ ਆਟੋਮੈਟਿਕ ਚਲਾ ਦੇਣੀ ਆ ਆਪੇ।
ਅੱਛਾ। ਠੀਕ ਠੀਕ ਆ।
ਬਾਕੀ ਸਿੰਗਲ ਫੇਸ ਮੋਟਰ ਹੈ, ਮੱਚਣ ਦਾ ਕੋਈ ਡਰ ਹੀ ਨਹੀਂ ਹੈਗਾ ਇਹਦਾ।
ਠੀਕ ਆ। ਤੇ ਵੀ ਅੱਛਾ, ਕਿਹੜੇ ਹੁਣ ਬਾਈ ਅੰਦਰ ਜਾ ਕੇ ਫਿਰ ਮੈਨੂੰ ਦਿਖਾਇਓ ਵੀ ਕਿੱਥੇ ਉਹ ਆਪਣਾ ਉਹ ਲੱਗਿਆ ਹੋਇਆ ਸੈੱਟ।
ਹਾਂ, ਸਟਾਰਟਰ ਹੈ ਛੋਟਾ ਜਿਹਾ ਵੀਰੇ ਉਹ।
ਠੀਕ ਆ।
ਨਾਲੇ ਅੱਜ ਦੇ ਟਾਈਮ 'ਚ ਤਾਂ ਦੋ ਘੜੀ ਇਹ ਤਾਰ ਨਾਲ ਪੱਖਾ ਨਹੀਂ ਚੱਲਦਾ ਹੈਗਾ।
ਠੀਕ ਆ, ਠੀਕ।
ਜਿਹੜੀ ਤਾਰ ਮੋਟਰ ਚਲਾ ਰਹੀ ਹੈਗੀ।
ਠੀਕ ਹੈ ਜੀ। ਆਹ ਦੇਖੋ ਜੀ, ਕਹਿੰਦਾ ਪਾਣੀ ਬਹੁਤ ਆ। ਮੈਂ ਕਹਿੰਦਾ ਬਾਈ ਦੇਖਿਆ, ਕਹਿੰਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੈਗਾ।
ਹਜੇ ਵੀ 3 ਇੰਚੀ।
ਮੈਂ ਆਪ ਦੇਖਿਆ ਵੀਰੇ, ਬਰਫ਼ ਵਰਗਾ ਪਾਣੀ ਹੈਗਾ। ਸੋਲਰ।